ਤੇ ਉਸ ਤੋਂ ਬਾਅਦ ਚੱਲਦਾ ਰਿਹਾ 2-4 ਮਹੀਨੇ ਵਧੀਆ ਠੀਕ ਚੱਲਦਾ ਰਿਹਾ। ਉਸ ਤੋਂ ਬਾਅਦ 12ਵੇਂ ਮਹੀਨੇ ਦੇ ਵਿੱਚ ਸਾਨੂੰ ਇੱਕ ਵੀਡੀਓ ਜਾਰੀ ਮਿਲਦੀ ਆ ਵੀ ਡੌਂਕਰਾਂ ਵੱਲੋਂ ਕਿਡਨੈਪ ਕਰ ਲਿਆ ਗਿਆ। ਕਿਡਨੈਪ ਕਰਕੇ ਉਹਨਾਂ ਤੋਂ ਫਿਰੌਤੀ ਮੰਗੀ ਗਈ, ਸਾਡੇ ਤੋਂ ਫਿਰੌਤੀ ਮੰਗੀ ਗਈ ਔਰ $20,000 ਉਹਨਾਂ ਨੇ ਫਿਰੌਤੀ ਮੰਗੀ ਆ। ਔਰ ਇਹ ਏਜੰਟ ਨੂੰ ਸਾਰੇ ਪੈਸੇ ਦੇ ਚੁੱਕੇ ਸੀਗੇ ਆਲਰੇਡੀ, 50 ਲੱਖ ਰੁਪਈਆ ਏਜੰਟ ਨੇ ਦੇ ਦਿੱਤਾ ਸੀ। ਏਜੰਟ ਨੇ ਅੱਗੇ ਡੌਂਕਰਾਂ ਨੂੰ ਪੈਸੇ ਨਹੀਂ ਦਿੱਤੇ ਜਾਂ ਕੁਝ ਵੀ ਆ। ਔਰ ਸਾਨੂੰ 7 ਤੋਂ 8 ਮਹੀਨੇ ਬਾਅਦ 2 ਦਿਨ ਪਹਿਲਾਂ ਹੀ ਪਤਾ ਲੱਗਦਾ ਕਿ ਉਹਦੇ ਡੈੱਡ ਬੋਡੀ ਦੀਆਂ ਫੋਟੋਆਂ ਸਾਡੇ ਕੋਲ ਪਹੁੰਚਦੀਆਂ। ਤੇ ਇੱਕ ਮੁੰਡਾ ਹੋਰ ਸੀ ਉਹਦੇ ਨਾਲ, ਯੁਵਰਾਜ ਸਿੰਘ, ਕਰਨਾਲ ਤੋਂ, ਕੈਂਥਲ ਦਾ, ਤੇ ਉਹ ਵੀ ਉਸ ਨਾਲ ਹੀ ਸੀ ਜੋ ਮਤਲਬ ਮੌਤ ਦੇ ਘਾਟ ਉਹਨਾਂ ਦੋਨਾਂ ਨੂੰ ਉਤਾਰ ਦਿੱਤਾ ਗਿਆ।
ਜਿਹੜਾ ਏਜੰਟ ਨਾਲ ਗੱਲਬਾਤ ਹੋਈ ਸੀ, ਕਿੰਨੇ ਪੈਸੇ ਸੀ ਜੀ? ਕੀ ਉਹਨਾਂ ਦੱਸਿਆ ਸੀਗਾ ਵੀ ਇਹ ਜਿਹੜਾ ਅਸੀਂ ਫੋਨ ਕਿਹੜਾ ਕਰਦੇ
ਏਜੰਟ ਨਾਲ ਗੱਲ ਹੁੰਦੀ ਸੀ, ਏਜੰਟ ਵਾਰ-ਵਾਰ ਇਹੀ ਵਿਸ਼ਵਾਸ ਦਿੰਦਾ ਸੀਗਾ ਵੀ ਤੁਹਾਡਾ ਬੱਚਾ ਸੇਫ ਆ, ਕੋਈ ਨਹੀਂ, ਅਸੀਂ ਪੈਸੇ ਦੇ ਦੇਣੇ ਆ, ਆਪਾਂ ਗੱਲ ਕਰਵਾ ਦਿੰਦੇ ਆ, ਅੱਜ ਦੋ ਕੱਲ ਜਾਂ ਤੇ ਮਹੀਨਾ ਇੱਕ ਲਾਰੇ ਲਾਉਂਦਾ ਰਿਹਾ, ਮਹੀਨਾ 2 ਮਹੀਨੇ, ਔਰ ਉਸ ਤੋਂ ਬਾਅਦ ਖੁਦ ਉਹ ਫਰਾਰ ਹੋ ਗਿਆ।
ਅੱਛਾ, ਨਹੀਂ ਏਜੰਟ ਨਾਲ ਤੇ ਜਦੋਂ ਬਾਹਰ ਭੇਜਣ ਦੀ ਗੱਲਬਾਤ ਹੋਈ, ਕਿੰਨੇ ਪੈਸਿਆਂ ਦੀ ਹੋਈ?
ਹਾਂਜੀ।
ਕਿ ਦੱਸਿਆ ਸੀ ਵੀ ਇਸ ਤਰ੍ਹਾਂ?
ਉਹਨਾਂ ਦੇ 40 ਤੋਂ 45 ਲੱਖ ਦੇ ਵਿੱਚ ਗੱਲ ਹੋਈ ਸੀਗੀ ਜੀ, ਬਟ ਇਹ 50 ਲੱਖ ਤੱਕ ਪਹੁੰਚ ਚੁੱਕੇ ਆ ਜੀ ਇਸ ਟਾਈਮ, ਜਿਹੜੇ ਪੈਸੇ ਦੇ ਚੁੱਕੇ ਏਜੰਟ ਨੂੰ।
ਤੇ ਫਿਰ ਤੁਹਾਨੂੰ ਪਹਿਲਾਂ ਨਹੀਂ ਦੱਸਿਆ ਸੀ ਉਹ ਡਾਕਟਰ ਦੇ ਥਰੂ ਲੈ ਕੇ ਜਾਣਾ?
ਹਾਂਜੀ, ਨਹੀਂ, ਉਹਨਾਂ ਨੇ ਇਦਾਂ ਨਹੀਂ ਦੱਸਿਆ ਸੀ। ਉਹਨਾਂ ਨੇ ਇੱਕ ਨੰਬਰ ਦਾ ਦੱਸਿਆ ਸੀ ਵੀ ਫਲਾਈਟ ਰਾਹੀਂ ਇੱਕ ਨੰਬਰ 'ਚ ਹੀ ਲੈ ਕੇ ਜਾਵਾਂਗੇ ਅਸੀਂ, ਵੀ ਕੁਛ ਨਹੀਂ ਇਦਾਂ ਦਾ ਉਹਨਾਂ ਨੇ ਦੱਸਿਆ ਸੀ ਵੀ ਡੌਂਕੀ ਲਵਾ ਕੇ ਜਾਂ ਕਿੱਦਾਂ ਵੀ ਆ। ਔਰ ਮੁੰਡਾ
8-9 ਮਹੀਨੇ ਪਹਿਲਾਂ ਦਾ ਇਹ ਵੀਡੀਓ ਵਾਇਰਲ ਹੋਈ ਹੈ।
ਹਾਂਜੀ, ਇਹ ਹਾਂਜੀ, ਵੀਡੀਓ।
ਅੱਛਾ, ਵੀਡੀਓ ਵਾਇਰਲ ਹੋਣ ਤੋਂ ਬਾਅਦ ਕੋਈ ਸਰਕਾਰ ਨਾਲ ਜਾਂ ਕਿਸੇ ਤਰ੍ਹਾਂ ਦਾ ਤੁਹਾਡਾ ਟਾਈ ਅਪ ਹੋਇਆ, ਕੋਈ ਗੱਲਬਾਤ ਹੋਈ ਹੋਵੇ?
ਨਹੀਂ ਜੀ, ਕੋਈ ਸਾਡਾ ਮਤਲਬ ਕਿ ਕਿਸੇ ਨੇ ਬਾਂਹ ਨਹੀਂ ਫੜੀ ਜੀ, ਨਾ ਸਰਕਾਰ ਨੇ, ਗਵਰਨਮੈਂਟ ਨੇ, ਨਾ ਮਤਲਬ ਪੁਲਿਸ ਨਾਲ ਗੱਲ ਹੋਈ ਸੀ ਤੇ ਪੁਲਿਸ ਨੇ ਚਲੋ ਏਜੰਟ ਨੂੰ ਫੜਿਆ ਸੀਗਾ, ਬਟ ਕੋਈ ਸਖਤ ਕਾਰਵਾਈ ਨਹੀਂ ਹੋਈ।
ਜਦੋਂ ਸਾਹਿਬ ਇੱਥੋਂ ਗਿਆ ਸੀ, ਕਿੰਨੇ ਟਾਈਮ ਬਾਅਦ ਪਤਾ ਲੱਗਾ ਤੁਹਾਨੂੰ ਕਿ ਉਹਨੂੰ ਕਿਡਨੈਪ ਕਰ ਲਿਆ?
ਇਹ ਸਾਹਿਬ ਨੂੰ 3 ਮਹੀਨੇ ਬਾਅਦ ਜੀ, 3 ਮਹੀਨੇ ਹੋ ਚੱਲੇ ਸੀਗੇ ਜਦੋਂ।
ਪਰ ਤੁਹਾਡੀ ਏਜੰਟ ਦੇ ਨਾਲ ਗੱਲ ਨਹੀਂ ਹੋਈ? ਕਿਉਂਕਿ ਡਾਇਰੈਕਟ ਫਲਾਈਟ ਉਹਨੇ ਕਿਹਾ ਗਿਆ।
ਹਾਂਜੀ, ਏਜੰਟ ਨਾਲ ਲਗਾਤਾਰ ਗੱਲ ਹੋਈ ਸੀਗੀ, ਏਜੰਟ ਨਾਲ ਲਗਾਤਾਰ ਹੁੰਦੀ ਸੀ ਗੱਲ। ਏਜੰਟ ਦੇ ਕੋਲ ਮਿਲਦੇ ਸੀ, ਉਹ ਸਾਨੂੰ ਵੀਡੀਓ ਵੀ ਦਿੰਦਾ ਸੀ ਵੀ ਇਹ ਬੱਚਾ ਤੁਹਾਡਾ ਇੱਥੇ ਪਹੁੰਚ ਗਿਆ ਜਾਂ ਇੱਥੇ। ਬਟ ਜਦੋਂ ਹੀ ਗੁਆਟਾਮਾਲਾ ਦੇ ਵਿੱਚ ਪਹੁੰਚਾ, ਗੁਆਟਾਮਾਲਾ ਦੇ ਵਿੱਚ ਪਹੁੰਚਣ ਤੋਂ ਬਾਅਦ ਉਹ ਉੱਥੇ ਕਿਡਨੈਪ ਹੋ ਗਿਆ ਜੀ ਡੌਂਕਰਾਂ ਵੱਲੋਂ। ਡੌਂਕਰਾਂ ਨੇ ਮਤਲਬ ਵੀਡੀਓ ਜਾਰੀ ਕੀਤੀ, ਫਿਰੌਤੀ ਮੰਗੀ। ਔਰ
ਕਿੰਨਾ ਚਿਰ ਉਹਨਾਂ ਨੇ ਬੰਦੀ ਬਣਾ ਕੇ ਰੱਖਿਆ?
ਸਰ ਦੇਖੋ, ਇਹ ਤਾਂ ਕਹਿ ਨਹੀਂ ਸਕਦੇ ਬੰਦੀ ਬਣਾਉਣ ਤੋਂ, ਜਿੱਦਾਂ ਵੀਡੀਓ ਵਾਇਰਲ ਹੋਈ ਹੈ, ਜਦੋਂ ਵੀਡੀਓ ਉਹਨਾਂ ਨੇ ਭੇਜੀ, 1-2 ਦਿਨ ਬਾਅਦ ਹੀ ਉਹਦੇ ਸਭ ਕੁਝ ਬੰਦ ਹੋ ਗਿਆ, ਨਾ ਕੋਈ ਕੰਟੈਕਟ ਨਾ ਕੁਝ। ਤੇ ਚਲੋ ਸਾਨੂੰ ਤਾਂ ਨਹੀਂ ਪਤਾ ਸੀਗਾ, 5-6 ਮਹੀਨੇ ਨਹੀਂ ਪਤਾ, ਹੁਣ ਪਤਾ ਲੱਗਾ। ਬਟ ਮੇਰੇ ਹਿਸਾਬ ਨਾਲ ਡੌਂਕਰਾਂ ਨੇ ਉਸ ਟਾਈਮ ਹੀ, ਜਦੋਂ ਕਿਡਨੈਪ ਕੀਤਾ ਸੀ, ਉਸ ਟਾਈਮ ਹੀ ਉਹਨਾਂ ਨੂੰ ਖਤਮ ਕਰ ਦਿੱਤਾ।
ਅੱਛਾ, ਵੀ ਹੁਣ ਤੁਹਾਨੂੰ ਜਾਣਕਾਰੀ ਕਿੱਦਾਂ ਮਿਲੀ?
ਇਹ ਸਾਨੂੰ ਜਾਣਕਾਰੀ ਮਿਲੀ ਜੀ ਆਪਣੇ ਯੁਵਰਾਜ ਜਿਹੜਾ ਮੁੰਡਾ ਆ ਕੈਂਥਲ ਦਾ, ਉਹਦੇ ਫਾਦਰ ਸਾਹਿਬ ਜਾਂ ਉਹਨਾਂ ਦੇ ਜਿਹੜੇ ਕੁਝ ਰਿਲੇਟਿਵ ਆ ਜਾਂ ਉਹਨਾਂ ਦੇ ਮਾਮਾ ਜੀ ਆ, ਉਹ ਪੁਲਿਸ ਵਿੱਚ ਆ। ਉਹਨਾਂ ਨੇ ਇੱਕ ਡੌਂਕਰ ਦੇ ਨੂੰ ਗੱਲਬਾਤ ਕੀਤੀ, ਉਹ ਡੌਂਕਰ ਨੂੰ ਇਹਨਾਂ ਨੇ ਵੀ ਥੋੜੇ ਪੈਸੇ ਦਿੱਤੇ ਔਰ 3 ਤੋਂ 4 ਲੱਖ ਰੁਪਈਆ ਲੈ ਕੇ ਉਹ ਡੌਂਕਰ ਨੇ ਸਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਕਿ ਹਸਪੀਟਲ ਦੇ ਵਿੱਚ ਜੋ ਵੀ ਆ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਮਿਲੀਆਂ ਆ ਔਰ DNA test ਤੋਂ ਸ਼ਾਇਦ ਪਤਾ ਲੱਗਾ ਆ।
ਜਿਹੜਾ
ਹਾਂਜੀ, ਉਹਨਾਂ ਦੇ ਦੂਜੇ ਮੁੰਡੇ, ਹਾਂਜੀ।
ਜਿਹੜਾ ਡੌਂਕਰ ਸੀ, ਉਹ ਪਤਾ ਲੱਗਾ ਵੀ ਕਿੱਥੇ ਦੇ ਸੀਗੇ?
ਹਾਂਜੀ। ਸਰ ਨਹੀਂ, ਡੌਂਕਰਾਂ ਦਾ ਕੁਝ ਨਹੀਂ ਪਤਾ ਲੱਗਾ। ਉਹਨਾਂ ਦੀ ਜਿਹੜੀ ਵੀਡੀਓ ਆ ਉਹ ਉੱਥੇ ਦੇ ਸੀਗੇ ਕੋਈ।
ਪਾਕਿਸਤਾਨੀ
ਨਹੀਂ, ਨਹੀਂ, ਪਾਕਿਸਤਾਨੀ ਨਹੀਂ ਸੀ, ਯੂਰਪੀਅਨ ਹੀ ਸੀ ਉਹ, ਯੂਰਪੀਅਨ ਹੀ ਭਾਸ਼ਾ ਬੋਲਦੇ ਸੀ, ਸਪੈਨਿਸ਼ ਭਾਸ਼ਾ ਦੇ ਵਿੱਚ ਸ਼ਾਇਦ ਉਹ ਕੁਝ ਗੱਲ ਕਰਦੇ ਸੀ।
ਕਿੱਥੇ ਦੇ ਕੁਛ?
ਉਹਨਾਂ ਤੋਂ ਬਕਾਇਦਾ ਪਿਸਟਲ ਸੀਗਾ।
ਹੁਣ ਤੁਸੀਂ ਕੋਈ ਕੰਪਲੇਂਟ ਕੀਤੀ ਹੈ ਉਹਦੇ ਖਿਲਾਫ?
ਹਾਂਜੀ, ਹਾਂਜੀ, ਏਜੰਟ ਨੂੰ ਫੜਿਆ, ਕੰਪਲੇਂਟ ਕੀਤੀ। ਬਸ ਅਸੀਂ ਤਾਂ ਤੁਹਾਡੇ ਮੀਡੀਆ ਦੁਆਰਾ ਹੀ ਅਸੀਂ ਗੁਹਾਰ ਕਰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਇਹਨਾਂ ਨੂੰ, ਜੋ ਜਿਨ੍ਹਾਂ ਨੇ ਇਹਨਾਂ ਨੇ ਹੱਤਿਆ ਕੀਤੀ ਆ ਉਹਨਾਂ ਨੂੰ ਸਜ਼ਾ ਮਿਲੇ, ਫਾਂਸੀ ਦੀ ਸਜ਼ਾ ਮਿਲੇ ਜਾਂ ਗੋਲੀ ਮਾਰ ਦਿੱਤੀ ਜਾਵੇ, ਤਾਂ ਕਿ ਅੱਗੇ ਤੋਂ ਇਹੋ ਜਿਹੇ ਕਿਸੇ ਬੱਚੇ ਨਾਲ ਇਦਾਂ ਨਾ ਹੋਵੇ।
ਠੀਕ ਹੈ। ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁੱਚਾ ਸਿੰਘ ਹੈ ਜੀ।
ਅੱਛਾ, ਕਿੱਥੇ ਦੇ ਇਹ ਪਿੰਡ ਕਿਹੜਾ ਹੈ?
ਪਿੰਡ ਮੋਰੀਆਂ ਜੀ।
ਮੋਰੀਆਂ। ਤੇ ਤੁਹਾਡਾ ਅਸਲੀ ਪਿੰਡ ਕਿਹੜਾ ਹੈ?
ਅਸਲੀ ਪਿੰਡ ਮੋਰੀਆਂ ਜੀ ਸਾਡਾ।
ਮੋਰੀਆਂ। ਤੇ ਪਰ ਰਾਜੋਵਾਲ ਦਾ?
ਰਾਘੋਵਾਲ ਸਾਡਾ ਮਹੱਲਾ ਲਾਗੇ ਪੈਂਦਾ ਹੈ।
ਅੱਛਾ, ਕੰਮ ਕੀ ਕਰਦੇ ਹੋ?
ਖੇਤੀਬਾੜੀ ਕਰੀ ਜੀ।
ਜਿਹੜਾ ਬੇਟਾ ਤੁਹਾਡਾ, ਉਹਦੀ ਕਿੰਨੀ ਉਮਰ ਹੈ?
ਹਾਂਜੀ। 21 ਸਾਲ ਹੈ ਜੀ।
21 ਸਾਲ। ਬੱਚੇ ਤੁਹਾਡੇ ਕਿੰਨੇ?
ਦੋ ਲੜਕੀਆਂ, ਇੱਕ ਲੜਕਾ ਜੀ।
ਅੱਛਾ, ਇਕਲੌਤਾ ਬੇਟਾ ਸੀ ਤੁਹਾਡਾ?
ਇੱਕ, ਹਾਂਜੀ, ਇਕੱਲਾ ਹੀ।
ਅੱਛਾ, ਪੜ੍ਹਾਈ ਉਹਨੇ ਕਿੰਨੀ ਕੀਤੀ ਸੀ?
12 ਪੜ੍ਹੀ ਆ ਜੀ, 12 ਪੜ੍ਹ ਕੇ ਹਟਿਆ ਸੀ ਜੀ, ਹਾਂਜੀ।
ਅੱਛਾ ਜੀ, ਤੇ ਬਾਕੀ ਲੜਕੀਆਂ ਬੜੀਆਂ ਜਾਂ ਛੋਟੇ?
ਇੱਕ ਲੜਕੀ ਵੱਡੀ ਹੈ ਜੀ, ਉਹਦੀ ਸ਼ਾਦੀ ਕਰ ਦਿੱਤੀ ਹੈ ਜੀ, ਇੱਕ ਪੜ੍ਹਦੀ ਹੈ ਜੀ।
ਅੱਛਾ, ਕੀ ਫੈਮਿਲੀ ਦੇ ਵਿੱਚ ਇਹ ਜਦੋਂ ਇੱਧਰ ਗਿਆ ਬਾਹਰ, ਪਹਿਲਾਂ ਵੀ ਕਿਤੇ ਹੋਏ ਗਿਆ ਕਿਸੇ ਹੋਰ ਕੰਟਰੀ ਦੇ ਵਿੱਚ ਜਾਂ ਤੁਹਾਡਾ ਫੈਮਿਲੀ ਮੈਂਬਰ ਗਿਆ?
ਨਹੀਂ ਜੀ ਨਹੀਂ, ਸਾਡੇ ਫੈਮਿਲੀ ਮੈਂਬਰ ਚ ਕੋਈ ਨਹੀਂ ਬਾਹਰ ਗਿਆ।
ਅੱਛਾ ਜੀ, ਤਾਂ ਫਿਰ ਜਦੋਂ ਤੁਹਾਨੂੰ ਇਹ ਗੱਲਬਾਤ ਹੋਈ ਹੈ ਏਜੰਟ ਦੇ ਨਾਲ, ਪਰਿਵਾਰ ਦੇ ਨਾਲ ਹੋਈ ਹੈ, ਤੇ ਉਦੋਂ ਤੁਹਾਨੂੰ ਉਹਨਾਂ ਨੇ ਪਹਿਲਾਂ ਦੱਸਿਆ ਨਹੀਂ ਸੀ ਵੀ ਉੱਧਰਲੇ ਪਾਸੇ ਕੋਈ ਕਾਗਜ਼ ਪੱਤਰ ਦਿਖਾਏ ਸੀਗੇ ਉਹਨਾਂ ਨੇ ਉੱਧਰ ਦੇ ਬਾਹਰ ਦੇ, ਵੀ ਇਹਦਾ ਵੀਜ਼ਾ ਲੱਗ ਗਿਆ ਜਾਂ ਏਦਾਂ ਭੇਜਾਂਗੇ ਜਾਂ ਡੌਂਕੀ ਥਰੂ ਜਾਂ?
ਹਾਂਜੀ। ਇੱਕ ਟਿਕਟ ਹੀ ਦੱਸੀ ਜੀ ਉਹਨੇ ਜਹਾਜ਼ ਦੀ, ਕਹਿੰਦਾ ਦੇਖੋ ਟਿਕਟ ਪਾਸਪੋਰਟ ਦੇ ਨਾਲ ਲਾਈ ਹੈ, ਉਹ ਸਾਨੂੰ ਦਿਖਾਈ ਉਹਨੇ।
ਅੱਛਾ, ਕਿੰਨਾ ਸਮਾਂ ਤੁਹਾਡੇ ਨਾਲ ਗੱਲ ਹੁੰਦੀ ਰਹੀ ਜਾਣ ਤੋਂ ਬਾਅਦ?
ਤੇ ਗੁਆਟੇਮਾਲਾ ਤੱਕ ਸਾਡੀ ਗੱਲ ਹੁੰਦੀ ਰਹੀ ਹੈ।
ਮਤਲਬ ਕਿੰਨੇ ਕੁ ਦਿਨ, 10 ਦਿਨ, 15 ਦਿਨ, 20 ਦਿਨ, ਕਿੰਨੇ ਦਿਨ?
ਕੋਈ 15-20 ਮਹੀਨਾ ਹੀ ਲਾ ਲਓ, ਇੰਨਾ ਕੁ ਚਿਰ ਹੁੰਦੀ ਰਹੀ ਹੈ।
ਅੱਛਾ, ਜਦੋਂ ਕਿਡਨੈਪ ਹੋ ਗਿਆ, ਫਿਰੌਤੀ ਮੰਗੀ, ਉਸ ਤੋਂ ਬਾਅਦ ਕੋਈ ਉਹਨਾਂ ਨੇ ਤੁਹਾਡੇ ਬੇਟੇ ਨਾਲ ਕੋਈ ਗੱਲਬਾਤ ਡੌਂਕਰਾਂ ਨੇ ਕਰਾਈ ਹੋਵੇ?
ਹਾਂਜੀ। ਨਹੀਂ ਕਰਾਈ ਜੀ, ਸਾਡੀ ਗੱਲ ਨਹੀਂ, ਉਸ ਤੋਂ ਬਾਅਦ ਨਹੀਂ ਕੋਈ ਵੀ।
ਕਿਸੇ ਸਰਕਾਰ ਦੇ ਮੁਲਾਜ਼ਮ ਨਾਲ ਜਾਂ ਐਮਐਲਏ ਜਾਂ ਮੰਤਰੀ ਜਾਂ ਕਿਸੇ ਨਾਲ ਤੁਸੀਂ ਕੋਈ ਤਾਲਮੇਲ ਕੀਤਾ?
ਅਸੀਂ ਤਾਲਮੇਲ ਕੀਤਾ ਜੀ, ਅਸੀਂ ਗੋਇੰਦਵਾਲ ਸਾਹਿਬ ਗਏ ਸੀ ਸੀਚੇਵਾਲ ਦੇ ਉੱਤੇ, ਉੱਥੇ ਫਿਰ ਸਾਡਾ ਉਹਨਾਂ ਨੇ ਬਿਆਨ ਬੂਨ ਜੇ ਲਏ, ਉਹ ਲੈਪਟਾਪ ਕੀ ਕਹਿੰਦੇ ਉਹਨੂੰ, ਉਹਦੇ ਵਿੱਚ, ਤੇ ਉਹ ਕਹਿੰਦੇ ਕੋਈ ਨਹੀਂ, ਪਤਾ ਕਰਕੇ ਆ ਕੀਤੀ ਆ, ਤੇ ਉਹ ਉਸ ਤੋਂ ਬਾਅਦ
ਗੱਲਬਾਤ ਕੀਤੀ। ਤੇ ਉਹ ਕਿੰਨਾ ਚਿਰ ਹੋ ਗਿਆ ਉਸ ਗੱਲਬਾਤ ਨੂੰ?
ਉਹਨੂੰ ਵੀ 4-5 ਮਹੀਨੇ ਹੋ ਗਏ।
ਤੇ ਕੋਈ ਕਾਰਵਾਈ, ਕੋਈ ਜਵਾਬ ਆਇਆ ਹੋਵੇ ਸਰਕਾਰ ਵੱਲੋਂ?
ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ?
ਕੋਈ ਨਹੀਂ ਆਇਆ।
ਹੁਣ ਵੀ ਅਜੇ ਤੱਕ ਜਿੱਦਾਂ ਕਿ ਸਿਰਫ ਕਲੀਅਰ ਨਹੀਂ ਹੋਇਆ, ਵੀਡੀਓ ਵਾਇਰਲ ਹੋ ਰਹੀ ਹੈ।
ਹਾਂਜੀ।
ਤੁਹਾਡੀ ਕੋਈ ਉਧਰੋਂ ਸਰਕਾਰ ਨਾਲ ਜਾਂ ਕਿਸੇ ਨਾਲ ਕੋਈ ਗੱਲ ਹੋਈ ਵੀ ਵਾਕਈ ਤੁਹਾਡਾ ਬੇਟਾ ਆ ਜਾਂ ਫਿਰ ਉਹ ਵੀ ਸਿਰਫ ਫੋਟੋ ਵਾਇਰਲ ਹੋਈ?
ਨਹੀਂ, ਸਰਕਾਰ ਨਾਲ ਕੋਈ ਗੱਲ ਨਹੀਂ ਹੋਈ ਜੀ।
ਕੋਈ ਬੋਡੀ ਲਿਆਉਣ ਲਈ ਕੋਈ ਡੀਐਨਏ, ਉਸ ਬੱਚੇ ਦਾ ਤਾਂ ਹੋ ਗਿਆ, ਤੁਹਾਡੇ ਬੱਚੇ ਦਾ ਕੋਈ ਡੀਐਨਏ ਵਗੈਰਾ ਹੋਇਆ?
ਨਹੀਂ ਜੀ, ਸਾਨੂੰ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ, ਨਹੀਂ ਹੋਇਆ ਸਾਡਾ ਜੀ।
ਨਹੀਂ ਹੋਇਆ।
ਨਹੀਂ।
ਕੀ ਕਹਿਣਾ ਚਾਹੋਗੇ, ਕਿਉਂਕਿ ਹਜੇ ਤੱਕ ਵੀ ਸਿਰਫ ਇੱਕ ਫੋਟੋ ਹੀ ਆ, ਕੋਈ ਸੱਚਾਈ ਨਹੀਂ ਸਾਹਮਣੇ ਆਈ ਕਿ ਵਾਕਈ ਉਹਦੇ ਨਾਲ ਇਦਾਂ ਹੋਇਆ ਕਿ ਉਹ ਹਜੇ ਤੱਕ ਠੀਕ ਹੈ ਜਾਂ ਕਿੱਦਾਂ ਦੇ?
ਇਹ ਤੇ ਹੁਣ ਰੱਬ ਹੀ ਜਾਣਦਾ, ਪਰ ਸਾਡਾ ਲੜਕਾ ਇਹੋ ਹੀ ਆ ਜਿਹੜਾ ਫੋਟੋ ਦੇ ਉੱਤੇ ਆ, ਮੈਨੂੰ ਪੱਕਾ ਪਤਾ ਜੀ। ਇਹੋ ਹੀ ਆ।
ਤੁਹਾਨੂੰ ਉਧਰੋਂ ਕਿਸੇ ਦੀ ਕਾਲ ਵਗੈਰਾ ਆਈ ਜਾਂ ਪੁਲਿਸ ਦੀ ਜਾਂ ਕਿਸੇ ਉਧਰੋਂ?
ਕਿਸੇ ਦੀ ਨਹੀਂ, ਕੋਈ ਕੁਛ ਨਹੀਂ ਹੋਇਆ ਜੀ, ਕੋਈ ਨਹੀਂ ਆਇਆ ਕਿਸੇ ਦਾ। ਹਾਂਜੀ, ਏਜੰਟ ਅੰਦਰ ਆ ਜੀ। ਇਹਦੀ ਜਿਹੜੀ ਘਰ ਦੀ ਆ ਜੀ, ਉਹਦਾ ਨਾਂ ਰਮਨਦੀਪ ਕੌਰ ਆ, ਅਸਲੀ ਉਹ ਹੀ ਆ ਜੀ।
ਏਜੰਟ ਕਿੱਥੇ ਦਾ?
ਕਰਨਾਲ ਦਾ ਜੀ। ਇਹ ਜਨਾਨੀ ਨੂੰ ਅਰੈਸਟ ਕੀਤਾ ਜਾਵੇ।
ਹਾਂਜੀ।
ਇਹਦੀ ਘਰ ਵਾਲੀ ਨੂੰ ਅਰੈਸਟ ਕੀਤਾ ਜਾਵੇ, ਉਹ ਸਾਰਾ ਕੁਝ ਦੱਸੂਗੀ, ਉਹਨੂੰ ਪਤਾ ਸਾਰਾ ਕੁਝ।
ਅੱਛਾ, ਯਾਨੀ ਕਿ ਮੁੱਖ
ਉਹਨੇ ਹੋਰ ਵੀ ਬੜੇ ਮੁੰਡੇ ਫਸਾਏ ਏਦਾਂ ਜੀ।
ਮੁੱਖ ਦੋਸ਼ੀ ਯਾਨੀ ਕਿ
ਉਹ ਰਮਨ ਕੌਰ ਹੀ ਹੈ ਜੀ। ਅਸੀਂ ਦਸੂਹੇ ਕੀਤੀ ਹੈ ਜੀ ਥਾਣੇ 'ਚ। ਹਾਂਜੀ, ਹੋਰ ਵੀ ਲੜਕੇ ਪਿੰਡ ਦੇ ਵੀ ਹੈਗੇ ਆ ਜੀ। ਪਰ ਉਹ ਜਨਾਨੀ ਨੇ ਫਸਾਏ ਸਾਰੇ ਲੜਕੇ ਇਦਾਂ, ਜਨਾਨੀਆਂ ਗੱਲਾਂ ਕਰ ਕਰਕੇ ਵੀ ਤੁਹਾਡਾ ਬੱਚੇ ਬਾਹਰ ਕਰ ਦਿੰਦੇ ਆ। ਪ੍ਰਸ਼ਾਸਨ ਤੇ ਉਹ ਮੰਗ ਕਰਦੇ ਆ ਵੀ ਚਲੋ ਸਾਡਾ ਬੱਚਾ ਤੇ ਚਲੋ ਹੁਣ ਨਹੀਂ ਆਉਣਾ, ਕਿੱਥੇ ਕੀ ਕਰ ਸਕਦੇ ਆ। ਤੇ ਅੱਗੇ ਵਾਸਤੇ ਹੋਰ ਨਾ ਕਿਸੇ ਨਾਲ ਉਹ ਏਦਾਂ ਕੋਈ ਕੰਮ ਹੋਵੇ, ਉਹਨੂੰ ਸਖਤ ਸਜ਼ਾ ਮਿਲੀ ਦਿੱਤੀ ਜਾਵੇ ਤੇ ਰਮਨਦੀਪ ਨੂੰ ਗ੍ਰਿਫਤਾਰ ਕੀਤਾ ਜਾਏ। ਹਾਂਜੀ, ਇਹੋ ਹੀ ਬੇਨਤੀ ਹੈ ਜੀ ਸਾਡੀ।